ਸਭ ਨੂੰ ਕਹਿ ਰਹਾ ਕਿ افਵਾਹ ਫਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਐਵੇਂ ਖਾਮਖਾਮ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ افਵਾਹ ਘਰਾ ਕੇ ਚਲਾਉਣੀ ਰੋਂਗ ਥਿੰਗ ਆਪਾਂ ਰਿਸਪਾਂਸਿਬਲੀ ਐਕਟ ਆਵਾਜ਼ ਆਈ ਸਰ ਆਖਿਰਕਾਰ ਹੈਕ ਕੀ ਸੀ کافی ਦੂਰ ਦੂਰ ਤੋਂ ਧਮਾਕੇ ਦੀ ਆਵਾਜ਼ ਆਈ ਹੈ ਜੀ ਮੁਲਾਜ਼ਮ ਅੰਦਰ ਹੈਗੇ ਸੀ ਚੌਕੀ ਤੇ ਸਰ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ دیر ਦੀ ਬੰਦ ਹੈ ਜਦੋਂ ਮੈਂ ਪਹਿਲਾਂ ਇੱਥੇ ਪੋਸਟਰ ਉਦੋਂ ਦੀ ਬੰਦ ਕੀਤੀ ਹੋਈ ਹੈ ਸਰ ਦੇਖ ਕਰ ਅਸੀਂ ਗੱਲ ਕਰੀਏ ਪਹਿਲਾਂ ਧਮਾਕੇ ਦੀ ਆਵਾਜ਼ ਲੋਕਾਂ ਦੀ ਸ਼ਿਕਾਇਤ ਸੀ ਜੀ ਇੱਥੇ ਹਾਂਜੀ ਜੀ ਸਰ ਇੰਚਾਰਜ ਅਮਰਦੀਪ ਸਿੰਘ ਇੱਥੇ ਕੋਈ ਡਿਊਟੀ ਲਵਾ ਕੇ ਗਏ ਨੇ ਜੀ ਫੇਰ ਪਹਿਲਾਂ ਸੀਗੇ ਨਾ ਹੁਣ ਹੁਣ ਤੱਕ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਬਟਨ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡਿਜੀਪਲ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨਹੀਂ ਕੋਈ ਗੱਲ ਕੀਤੀ ਜੀ ਜੋ ਮੈਂ ਤੁਸੀਂ ਦੇਖਿਆ ਜੀ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਅਪਾ ਇੱਕ ਗੱਲ ਨੂੰ ਅੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਜਿਹੜੇ ਸੇ ਇਨਵੈਸਟੀਗੇਸ਼ਨ ਆਪਾਂ ਦੇਖ ਲੈਨੇ ਆ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਯਾਰ ਸਮਾਂ ਬਹੁਤ ਦੂਰ ਤੋਂ ਸੁਣੇ ਗਈ ਲੋਕਾਂ ਵੱਲੋਂ ਆਵਾਜ਼ ਕਿਸ ਚੀਜ਼ ਦੀ ਤੇ ਜ਼ਿੰਦਗੀ ਮੰਦਸੋ ਕੋਈ ਰੋਹ ਸੁਣਦੇ ਨਹੀਂ ਆਵਾਜ਼ ਯਾਰ 1 ਮਿੰਟ ਯਾਰ ਉਸੇ ਮੈਨੂੰ ਇੱਕ ਆਪ ਦੱਸ ਦੋ ਸਾਰੇ بڑے ਲਿਖੇ ਲੋਕੋ ਇਹ ਕੋਈ ਗ੍ਰੇਨੇਡ ਅਟੈਕ ਹੋਏ ਦਾ ਇੰਪੈਕਟ ਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਆ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਫਰਸਟ ਥਿੰਗ ਫਾਰ ਦਿਸ ਸੁਸਾਇਟੀ ਸਰ ਕੈਮਰੇ ਚੱਕ ਕਿਤੇ ਜਾਣਗੇ ਜੀ ਪੂਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੀ ਹੈ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ ਤੇ ਵੀ ਨਾਕਾ ਲੱਗਿਆ ਜੀ ਉਹਨੇ ਆ ਕੇ ਉਹ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਤਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਹਾਂ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਹਾਂ ਇਸ ਜੀ ਨੂੰ ਐਸਐਸਓਸੀ ਦੇ ਮੁਲਾਜਮ ਅਮਰਜੀਤ ਸਿੰਘ ਸੈਕਟ੍ਰਿਕਰ ਯਾਰ ਮੈਨੂੰ ਨਹੀਂ ਪਤਾ ਕੌਣ ਐਸਐਸਓਸੀ ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ ਜੀ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਫਾ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਹਾਂ ਸਿੰਪਲ ਗੱਲ ਹੈ ਆਪਾਂ ਨੂੰ ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਸੋਸ ਟਾਈਮ ਦਿਓ ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋ ਕੇ ਗੱਲ ਕੀਤੀ ਨਹੀਂ ਟੋੜ ਕੇ ਤਵਾਕੇ ਦੀ ਆਵਾਜ਼ ਦੂਰ ਦੂਰ ਤੱਕ ਗਈ ਹੈ ਜੀ ਨਹੀਂ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਬਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇੱਤਾ ਲੱਗਿਆ ਵੀ ਕੋਈ ਚੀਜ਼ 22 ਕਿਲੋਮੀਟਰ ਤੋਂ ਮੇਰਾ ਘਰ ਜੀ ਮੈਨੂੰ ਤਵਾਕੇ ਆਵਾਜ਼ ਸੁਣੀ ਮੈਂ ਤਾਂ ਤੇ ਪੁੱਛਿਆ ਮੈਂ ਕੱਲ ਦੱਸੂ ਭਾਈ ਸਾਹਿਬ ਮੈਂ ਮੰਨ ਲੀ ਕਿ ਉਹ ਗੱਲ ਮੈਂ ਕੋਈ ਡੈਨਾਈ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਅ ਧਮਾਕਿਆਂ ਦੀ ਬਾਅਦ ਸੁਣਦੇ ਇੱਥੇ ਮੈਰਿਜ ਪੈਲੇਸ ਦੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਜੇ ਤੁਸੀਂ ਐਗਰੀ ਕਰਦੇ ਹੋ ਮੈਂ ਤਾਂ ਦਾਹੀ ਕਹਿ ਰਿਹਾ ਆਪਾਂ ਇਹਨੂੰ ਸੈਂਸੇਸ਼ਨਲਾਈਜ਼ ਨਾ ਕਰੀਏ ਮੈਂ ਖੜਾ ਮੈਨੂੰ ਥੋੜੀ ਵੈਰੀਫਾਈ ਹੋਰ ਕਰ ਲੈਣ ਦਿਓ ਸਾਰੀ ਗੱਲ ਆਪਾਂ ਇਹਦੀ ਤਾਂ ਕਿ ਕਨਕਲੂਜਨ ਦੇ ਵੱਲ ਤੁਰੀਏ